ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਬਾਲ ਸਚੰਦਰ ਪਿੰਡ ਪਹੁੰਚ ਚੁੱਕੇ ਨੇ। ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਇੱਥੇ ਹੁਣ ਉਹਨਾਂ ਦਾ ਜਿਹੜਾ ਕਿ ਗੱਡੀਆਂ ਦਾ ਕਾਫਲਾ ਜਿਹੜਾ ਕਿ ਇੱਥੇ ਪਹੁੰਚ ਰਿਹਾ ਹੈ ਔਰ ਮੀਡੀਆ ਨੂੰ ਬਰੀਫਿੰਗ ਵੀ ਕਰਨਗੇ, ਕਿਉਂਕਿ ਬਦਮਾਸ਼ਾਂ ਨਾਲ ਇੱਥੇ ਐਨਕਾਊਂਟਰ ਹੋਇਆ ਹੈ ਔਰ ਹੁਣ ਕਮਿਸ਼ਨਰ ਪੁਲਿਸ ਇੱਥੇ ਪਹੁੰਚ ਚੁੱਕੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਦਕਾ ਪਿੰਡ ਪੱਧਰ ਤੇ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ, ਜਿਸ ਦੇ ਸਦਕਾ ਸ਼ਹਿਰਾਂ ਤੋਂ ਦੂਰ ਪਿੰਡਾਂ 'ਚ ਰਹਿ ਰਹੇ ਵਿਦਿਆਰਥੀਆਂ ਨੂੰ ਉੱਤਮ ਦਰਜੇ ਦਾ ਸਾਹਿਤ ਅਤੇ ਮੁਕਾਬਲੇ ਦੀਆਂ ਪ੍ਰੀਖਿਆਵਾਂ ਲਈ ਕਿਤਾਬਾਂ ਉਪਲਬਧ ਕਰਵਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਵਿੱਚ ਕੁੱਲ 114 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 179 ਹੋਰ ਬਣਾਈਆਂ ਜਾ ਰਹੀਆਂ ਨੇ। ਸੂਬਾ ਸਰਕਾਰ ਵੱਲੋਂ ਹਰ ਹਲਕੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਦਾ ਸਕੂਲੀ ਵਿਦਿਆਰਥੀਆਂ ਸਮੇਤ ਹੋਰ ਲੋਕਾਂ ਨੂੰ ਵੀ ਫਾਇਦਾ ਮਿਲੇਗਾ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਹ 'ਚ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਦੇ ਵਿੱਚ 31 ਸੀਟਾਂ ਨੇ, ਬਹੁਤ ਸ਼ਾਨਦਾਰ ਸੋਫੇ ਲਾਏ ਨੇ ਜੀ, ਏਸੀ ਲੱਗਿਆ ਹੋਇਆ ਹੈ, ਇਨਵਰਟਰ ਵੀ ਲੱਗਿਆ ਹੋਇਆ ਹੈ ਕੰਪਿਊਟਰਾਂ ਵਾਸਤੇ, ਵਾਈਫਾਈ ਵੀ ਫ੍ਰੀ ਹੈ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਹਰ ਵਿਸ਼ੇ ਦੀ ਕਿਤਾਬ ਪਈ ਹੈ। ਵੱਡੇ ਅਫਸਰ ਬਣਨ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਕੀ ਕੀ ਚਾਹੀਦਾ, ਉੱਥੇ ਕਿਤਾਬ ਪਈ ਹੈ।
ਨੇ। ਪੂਰੀ ਜਾਣਕਾਰੀ ਲਵਾਂਗੇ, ਪੂਰਾ ਮਾਮਲਾ ਕੀ ਹੈ, ਕੀ ਇਹ ਆਖਿਰਕਾਰ ਜਿਹੜਾ ਕਿ ਇਹ ਬਦਮਾਸ਼ ਸੀਗੇ, ਇਹਨਾਂ ਤੇ ਕੋਈ ਹੋਰ ਵੀ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਸੀ ਜਾਂ ਨਹੀਂ ਦਰਜ ਸੀਗਾ, ਕੀ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਸੀਗਾ, ਸਾਰੀ ਜਾਣਕਾਰੀ ਲੈਣ ਦੀ ਜਿਹੜੀ ਕਿ ਉਹ ਕੋਸ਼ਿਸ਼ ਕਰਾਂਗੇ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਕੋਲ ਮੌਕੇ ਤੇ ਜਿਹੜੇ ਹੁਣ ਉਹਨੇ ਪਹੁੰਚੇ ਨੇ। ਬਾਲ ਸਚੰਦਰ ਦੀਆਂ ਤਸਵੀਰਾਂ, ਜਿੱਥੇ ਕਿ ਤੜਕਸਾਰ ਜਿਹੜਾ ਕਿ ਇੱਥੇ ਐਨਕਾਊਂਟਰ ਹੋਇਆ, ਇਸ ਦੌਰਾਨ ਇੱਕ ਬਦਮਾਸ਼ ਜਿਹੜਾ ਕਿ ਢਹਿ ਢੇਰੀ ਕੀਤਾ ਗਿਆ ਔਰ ਇੱਕ ਬਦਮਾਸ਼ ਮੌਕੇ ਤੋਂ ਫਰਾਰ ਹੋਣ ਵਿੱਚ ਕਾਮਯਾਬ ਹੋਇਆ।
ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਠਾਕਰ ਦੁਆਰਾ, ਜਿਹੜੇ ਸਾਡੇ ਮੰਦਿਰ ਨੇ ਖੰਡਵਾਲਾ ਛੇਹਰਟਾ ਦੇ ਵਿੱਚ, ਉੱਥੇ ਇੱਕ ਧਮਾਕਾ ਹੋਇਆ ਸੀਗਾ। ਉਹ 'ਚ ਦੋ ਮੋਟਰਸਾਈਕਲ ਵਾਲੇ ਬੰਦੇ ਆਇਡੈਂਟੀਫਾਈ ਹੋਏ ਸੀ ਸੀਸੀਟੀਵੀ ਦੇ ਵਿੱਚ ਔਰ ਥਰੋਇੰਗ ਹੋਈ ਸੀ ਉੱਥੇ। ਉੱਤੇ ਬਹੁਤ ਪ੍ਰੋਫੈਸ਼ਨਲੀ ਕੰਮ ਕਰਦੇ ਹੋਏ ਕਮਿਸ਼ਨਰੇਟ ਪੁਲਿਸ ਸਾਡੀ ਅੰਮ੍ਰਿਤਸਰ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਬੜਾ ਟੈਕਨੀਕਲੀ ਔਰ ਹਿਊਮਨ ਇੰਟ ਨੂੰ ਲੈਂਦੇ ਹੋਏ ਅਸੀਂ ਬੰਦੇ ਆਇਡੈਂਟੀਫਾਈ ਕੀਤੇ ਕਿ ਜਿਹੜੇ ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ।
ਉਹ ਭਰਾਵਾ ਮਾਈਕ ਮਾਈਕ ਕਰਦੇ ਨੇ।
ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਨੇ ਜਿੱਥੇ ਆਪਾਂ ਖੜੇ ਆ ਇੱਥੇ ਰੋਕਿਆ ਮੋਟਰਸਾਈਕਲ ਦੇ ਉੱਤੇ, ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਔਰ ਉਹਦੇ 'ਚ ਸਾਡਾ ਇੱਕ ਹੈੱਡ ਕਾਂਸਟੇਬਲ ਹੈ ਗੁਰਪ੍ਰੀਤ ਸਿੰਘ, ਉਹਦੀ ਖੱਬੀ ਬਾਂਹ ਦੇ ਉੱਤੇ ਗੋਲੀ ਲੱਗੀ ਔਰ ਅਮੋਲਕ ਸਿੰਘ ਸਾਡੇ ਇੰਸਪੈਕਟਰ ਜਿਹੜੇ, ਉਹਨਾਂ ਦੀ ਪੱਗ ਦੇ ਵਿੱਚ ਗੋਲੀ ਲੱਗੀ ਹੈ। ਤੇ ਉਹ ਇਹ ਜਦੋਂ ਇਹ 5 ਰਾਉਂਡ ਫਾਇਰ ਕੀਤੇ ਗਏ, ਜਿਹੜਾ ਮੁਲਜ਼ਮ ਹੈ ਜਿਹਦੀ ਪਛਾਣ ਕੀਤੀ ਗਈ ਗੁਰਸਿੱਧਕ ਸਿੰਘ ਸਿੱਦਕੀ, ਵਾਸੀ ਪਿੰਡ ਬੱਲ, ਔਰ ਉਹ ਵੀ ਜਦੋਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਇਰ ਕੀਤੇ ਤਾਂ ਉਹਦੇ ਵੀ ਗੋਲੀਆਂ ਲੱਗੀਆਂ। ਸਾਡੇ ਹੈੱਡ ਕਾਂਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਇਹ ਸਿੱਦਕੀ ਹੈ, ਦੋਨਾਂ ਨੂੰ ਹਸਪੀਟਲ ਮੂਵ ਕੀਤਾ ਗਿਆ ਇਮੀਡੀਏਟਲੀ ਫਾਰ ਮੈਡੀਕਲ ਟ੍ਰੀਟਮੈਂਟ। ਉੱਥੇ ਉਹਦੀ ਜਾ ਕੇ ਹਸਪੀਟਲ ਦੇ ਕੋਲ ਜਿਹੜੀ ਡੈਥ ਹੋ ਗਈ ਹੈ। ਮੈਂ ਇਸ ਦੇ ਵਿੱਚ ਸਾਰੀ ਇਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿੱਦਕੀ ਹੈ ਬੰਦਾ, ਇਹਦੇ ਖਿਲਾਫ ਪਹਿਲਾਂ ਵੀ 2 ਮੁਕੱਦਮੇ ਦਰਜ ਹੈ।
ਹੱਥ ਨਾ ਫੜ ਯਾਰ, ਹੱਥ ਕਿਉਂ ਫੜੀ ਜਾਂਦੇ?
ਸਨੈਚਿੰਗ ਦੇ ਨਾਲ 25 ਆਰਮਜ਼ ਐਕਟ ਵੀ ਲੱਗਿਆ ਕਿ ਪਿਸਤੌਲ ਦੀ ਨੋਕ ਤੇ 2 ਸਨੈਚਿੰਗ ਦੇ ਮੁਕੱਦਮੇ ਪੁਰਾਣੇ ਨੇ, ਥੋੜੀ ਦੇਰ ਪਹਿਲਾਂ ਹੀ ਜੇਲ੍ਹ ਚੋਂ ਆਇਆ।
ਨਹੀਂ ਤੇਰਾ ਅੱਗੇ ਗੱਲ ਉੱਪਰ ਤੇਰਾ ਮੂੰਹ
ਤੇ ਦੂਜਾ ਜਿਹੜਾ ਇਹਦਾ ਸਾਥੀ ਹੈ ਵਿਸ਼ਾਲ, ਜੋ ਕਿ ਰਾਜਾ ਸੰਸੀ ਦਾ ਰਹਿਣ ਵਾਲਾ, ਉਹਦੇ ਖਿਲਾਫ ਵੀ 307 ਅਟੈਂਪਟ ਟੂ ਮਰਡਰ ਤੇ 25 ਆਰਮਜ਼ ਐਕਟ ਦੇ ਔਰ 304 ਦੇ ਹੀਨੀਅਸ ਕ੍ਰਾਈਮ ਦੇ ਪਰਚੇ ਦਰਜ ਹੈ। ਵਿਸ਼ਾਲ ਅਜੇ ਫਰਾਰ ਹੈ। ਮੋਟਰਸਾਈਕਲ ਇਹਨਾਂ ਦਾ ਬਰਾਮਦ ਹੋਇਆ। ਉਹ ਜਿਹੜਾ ਪਿਸਟਲ ਹੈ ਉਹ .30 ਬੋਰ ਹੈ ਔਰ ਉਹ ਚੋਂ 5 ਫਾਇਰ ਇਹਨਾਂ ਵੱਲੋਂ ਫਾਇਰ ਕੀਤੇ ਗਏ। ਇੰਸਪੈਕਟਰ ਵਿਨੋਦ ਕੁਮਾਰ SHO Chhehta ਤੇ ਅਮੋਲਕ ਸਿੰਘ ਨੇ ਵੀ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤੇ ਤੇ ਜਿਹਦੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ। ਬਾਕੀ ਫੋਰੈਂਸਿਕ ਟੀਮ ਮੌਕੇ ਤੇ ਅਸੀਂ ਬੁਲਾਈ ਹੈ ਔਰ ਸਾਡੇ ਜਿਹੜੇ ਮੁਲਾਜ਼ਮ ਹੈ ਉਹਦੀ ਵੀ ਟ੍ਰੀਟਮੈਂਟ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ। ਤਾਂ ਮੈਂ ਇਹ ਸਮਝਦਾ ਕਿ ਟੀਮ ਨੇ ਬਹੁਤ ਜਲਦੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ ਔਰ ਬੜਾ ਇਹਦੇ ਨਾਲ ਸਮਾਜ ਦੇ ਵਿੱਚ ਵੀ ਜਿਹੜਾ ਬਦਅਮਨੀ ਫੈਲਾਉਣ ਵਾਲੇ ਵਾਸਤੇ ਵੀ ਬੜਾ ਕਲੀਅਰ ਮੈਸੇਜ ਹੈ ਕਿ ਜਿਹੜੀ ਪੰਜਾਬ ਪੁਲਿਸ ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ, ਮੈਂ ਜਿਵੇਂ ਉਸ ਦਿਨ ਪਹਿਲਾਂ ਵੀ ਤੁਹਾਨੂੰ ਆਪਣੀ ਬਾਈਟ ਦੇ ਵਿੱਚ ਦੱਸਿਆ ਸੀ ਕਿ ਅਸੀਂ ਸਮਰੱਥ ਹਾਂ ਔਰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੋ ਮਨਸੂਬੇ ਕ੍ਰਾਸ ਬਾਰਡਰ ਕੀਤੇ ਜਾ ਰਹੇ ਆ ਵੀ ਪੰਜਾਬ ਦੇ ਵਿੱਚ ਔਰ ਜਿਹੜਾ ਵੀ ਸਾਡੇ ਏਰੀਏ ਦੇ ਵਿੱਚ ਬਦਅਮਨੀ ਫੈਲਾ ਕੇ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦਾ ਇਹ ਇੱਕ ਨਤੀਜਾ ਹੈ।
ਓ ਯਾਰ ਵਿੱਚੋਂ ਤਾਂ ਚੁੱਕੀ ਜਾਂਦੇ ਜੇ, ਥੱਲੇ ਰੱਖ ਲੈ।
ਬੜੀ ਪ੍ਰੋਫੈਸ਼ਨਲ ਪੁਲਿਸਿੰਗ ਹੋਈ ਹੈ ਔਰ ਮੈਂ ਟੀਮ ਨੂੰ ਸਾਰੀ ਨੂੰ ਵਧਾਈ ਦਿੰਦਾ। ਮਾਨਯੋਗ ਡੀਜੀ ਸਾਹਿਬ, ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਮੈਨੂੰ ਕਨਵੇ ਕੀਤਾ ਗਿਆ ਕਿ ਟੀਮ ਨੂੰ ਪੂਰਾ ਰਿਵਾਰਡ ਕੀਤਾ ਜਾਏਗਾ ਜਿਨ੍ਹਾਂ ਨੇ ਬਹੁਤ, ਤੁਸੀਂ ਸਮਝੋ ਵੀ ਸਵਾ ਦਿਨ ਡੇਢ ਦਿਨ ਦੇ ਵਿੱਚ ਹੀ ਸਾਰਾ ਇਹ ਮਾਮਲਾ ਜਿਹੜਾ ਉਹ ਸੋਲਵ ਵੀ ਹੋਇਆ ਔਰ ਮੁਲਜ਼ਮ ਵੀ ਸਾਰੇ ਸਾਡੇ ਸਾਹਮਣੇ ਆਏ।
ਸਰ, ਇਹ ਕਿਸੇ ਗੈਂਗ ਦੇ
ਜਥੇਬੰਦੀ ਲਈ ਕੰਮ ਕਰਦੇ ਸੀ, ਕਨੈਕਸ਼ਨ ਕੀ ਹੈ ਸਰ ਇਹਨਾਂ ਦਾ?
ਦੇਖੋ, ਜਿੰਨੀ ਕੁ ਗੱਲ ਸਾਨੂੰ ਪਤਾ ਲੱਗੀ ਹੈ ਉਹ ਦੂਸਰੇ ਮੁਲਜ਼ਮ ਦੇ ਪਤਾ ਫੜੇ ਜਾਣ ਤੋਂ ਬਾਅਦ ਹੋਰ ਵੀ ਕਲੀਅਰ ਹੋ ਜਾਏਗੀ, ਪਰ ਬਾਹਰ ਬੈਠੇ ਕਿਸੇ ਬੰਦੇ ਦੇ ਇਸ਼ਾਰੇ ਦੇ ਉੱਤੇ ਇਹ ਕੰਮ ਕੀਤਾ ਗਿਆ ਔਰ ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਤਾਰ ਫੇਰ ਉਹੀ ਕ੍ਰਾਸ ਬਾਰਡਰ ਚਲੇ ਜਾਂਦੇ ਆ, ਤਾਂ ਉਹਦੇ ਤੇ ਅਸੀਂ ਸਾਡਾ ਟੈਕਨੀਕਲੀ ਤੇ ਪ੍ਰੋਫੈਸ਼ਨਲੀ ਕੰਮ ਕਰ ਰਹੀਆਂ ਸਾਡੀਆਂ ਟੀਮਾਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਮੇਨ ਗੱਲ ਤਾਂ ਇਹੀ ਹੈ ਕਿ ਪੈਸੇ ਦੇ ਲਾਲਚ ਨਾਲ ਲੱਗਦਾ, ਜੋ ਮੈਨੂੰ ਬਹੁਤ ਛੋਟੇ ਪੈਸੇ ਦੇ ਲਾਲਚ ਨਾਲ ਇਹ ਕੰਮ ਕੀਤਾ।
ਸਰ, ਇਹਨਾਂ ਦੀ ਉਮਰਾਂ ਕਿੰਨੀਆਂ ਕਿੰਨੀਆਂ ਨੇ ਤੇ ਗੁਰਸਿੱਧਕ ਦੀ ਮੌਤ ਹੋਈ ਹੈ?
ਹਾਂਜੀ, ਗੁਰਸਿੱਧਕ, ਦੇਖੋ ਭਾਈ ਸਾਹਿਬ, ਅਜੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੁਐਸਚਨਿੰਗ ਹੋਏਗੀ ਦੂਜੇ ਅਕਿਊਜ਼ਡ ਦੀ, ਇਹ ਸਾਰੇ ਸਵਾਲਾਂ ਦਾ ਜਵਾਬ ਮੈਂ ਦਊਂਗਾ। ਆਪਾਂ ਮੌਕੇ ਤੇ ਆਏ ਹਾਂ ਇਸ ਗੱਲ ਕਰਕੇ ਤੁਹਾਡੇ ਨਾਲ ਫਸਟ ਹੈਂਡ ਇਨਫੋਰਮੇਸ਼ਨ ਜਿਹੜੀ ਉਹ ਸ਼ੇਅਰ ਕੀਤੀ ਜਾਵੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਘਟਨਾਕ੍ਰਮ ਦੇ ਵਿੱਚ ਪੁਲਿਸ ਟਰੇਸ ਕਰਕੇ ਮਗਰ ਪਹੁੰਚਦੀ ਹੈ ਔਰ ਉਸ ਤੋਂ ਬਾਅਦ ਇੱਥੇ ਐਨਕਾਊਂਟਰ ਹੁੰਦਾ ਹੈ, ਉਹਦੇ ਸਾਡੇ ਬੰਦੇ ਵੀ ਜ਼ਖਮੀ ਹੁੰਦੇ ਆ, ਮੁਲਜ਼ਮ ਦੇ ਵੀ ਗੋਲੀ ਲੱਗਦੀ ਹੈ। ਉਹਦੇ ਚ ਉਹਨਾਂ ਦਾ ਜਿਹੜਾ ਹਸਪੀਟਲ ਦੇ ਵਿੱਚ ਸਾਡਾ ਮੁਲਾਜ਼ਮ ਜਿਹੜਾ ਉਹ ਜੇਰੇ ਇਲਾਜ।
ਸਰ, ਇਹ ਮੋਟਰਸਾਈਕਲ ਇਹਨਾਂ ਚੋਰੀ ਦਾ ਸਰ?
ਸਰ, ਡੀਜੀਪੀ ਸਾਹਿਬ ਨੇ ਟਵੀਟ ਕੀਤਾ ਸੀਗਾ, ਉਹਦੇ ਵਿੱਚ ਤਿੰਨ ਬੰਦੇ ਜਿਹੜੇ ਐ ਦੱਸੇ ਗਏ ਸੀ ਕਿ ਤਿੰਨ ਬੰਦੇ ਬਿਹਾਰ ਤੋਂ ਗ੍ਰਿਫਤਾਰ ਕੀਤੇ ਜਾਂਦੇ ਆ।
ਸਰ, ਮੋਟਰਸਾਈਕਲ ਉਹਨਾਂ ਦਾ ਕੋਈ ਲਿੰਕ ਹੈਗਾ ਜੀ?
ਦੇਖੋ, ਉਹ ਵੀ ਨਾਲ ਅਲੱਗ-ਅਲੱਗ ਚੱਲ ਰਿਹਾ, ਬਟ ਇਹ ਡਿਫਰੈਂਟ, ਇਹਦਾ ਅਜੇ ਉਹਦੇ ਨਾਲ ਕੋਈ ਮਤਲਬ ਕਨੈਕਸ਼ਨ ਨਹੀਂ ਸਾਹਮਣੇ ਆਇਆ ਔਰ ਉਹ ਡਿਫਰੈਂਟ ਚੀਜ਼ ਹੈ। ਉਹ ਵੀ ਇੱਕ ਟੈਰਰ ਨਾਰਕੋ ਮੋਡਿਊਲ ਹੈ, ਉਹਦੇ ਤੇ ਅਸੀਂ ਰਿਮਾਂਡ ਲਿਆ ਹੋਇਆ, ਉੱਤੇ ਕਾਰਵਾਈ ਕੀਤੀ ਜਾਵੇ।
ਸਰ, ਗ੍ਰਨੇਡ ਪਤਾ ਲੱਗਾ ਸੀ
ਸਰ, ਪਤਾ ਲੱਗਾ ਜੀ
ਚੋਰੀ ਦਾ ਕਿ
ਗ੍ਰਨੇਡ?
ਝੰਡਾ ਕਿਹੜਾ?
ਮੋਟਰਸਾਈਕਲ ਕਿਸੇ ਵਰਿੰਦਰ ਸਿੰਘ ਨਾਮ ਦੇ ਵਿਅਕਤੀ ਦਾ ਹੈ, ਉਹ ਤੋਂ ਪੁੱਛਿਆ, ਉਹ ਤੋਂ ਮੰਗ ਕੇ ਲੈ ਕੇ ਗਏ।
ਸਰ, ਸੀਸੀਟੀਵੀ ਦੇ ਵਿੱਚ ਨਾ ਝੰਡਾ ਲਗਾਇਆ, ਉਹ ਕੀ ਮਨਸ਼ਾ ਕੀ ਸੀ, ਕਿਹੜਾ ਝੰਡਾ ਸੀ, ਕੀ ਸੀ?
ਦੇਖੋ, ਅਜੇ ਤਾਂ ਬੰਦੇ ਦੀ ਕੁਐਸਚਨਿੰਗ ਨਹੀਂ ਹੋਈ ਭਾਈ ਸਾਹਿਬ, ਮੈਂ ਉਹਦਾ ਜਵਾਬ ਉਦੋਂ ਹੀ ਦੇ ਸਕਾਂਗਾ ਜਦੋਂ ਅਸੀਂ ਕੁਐਸਚਨਿੰਗ ਕਰ ਲਾਂਗੇ ਔਰ ਸਾਨੂੰ ਸਾਰੇ ਫੈਕਟਸ ਕਲੀਅਰ ਹੋ ਜਾਣਗੇ। ਮੈਂ ਕਿਹਾ ਐਵੇਂ ਅਨਵੈਰੀਫਾਈਡ ਗੱਲ ਮੈਂ ਨਹੀਂ ਕਰਨਾ ਚਾਹੁੰਦਾ।
ਨਹੀਂ ਸਰ, ਗ੍ਰਨੇਡ ਕਿੱਥੋਂ ਲਿਆਂਦਾ ਸੀ, ਕੋਈ ਦੱਸਿਆ ਇਹਨਾਂ ਨੇ ਕੁਝ ਕੋਈ ਮਾੜੀ?
ਦੇਖੋ ਭਾਈ ਸਾਹਿਬ, ਜਿੰਨੀ ਗੱਲ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਦੋਂ ਦੂਸਰਾ ਮੁਲਜ਼ਮ ਫੜਿਆ ਜਾਏਗਾ, ਉਸ ਤੋਂ ਗੱਲ ਇਹ ਸਾਰੀ ਕਲੀਅਰ ਹੋ ਜਾਏਗੀ।
ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਸਾਰੀ ਜਾਣਕਾਰੀ ਦਿੱਤੀ ਹੈ ਵੀ ਜਿਹੜੇ ਬਦਮਾਸ਼ ਸੀਗੇ, ਇਹਨਾਂ ਦਾ ਹੱਥ ਸੀ ਜੋ ਮੰਦਿਰ ਤੇ ਹਮਲਾ ਕੀਤਾ ਸੀ, ਗ੍ਰਨੇਡ ਹਮਲਾ ਕੀਤਾ ਸੀਗਾ, ਉਸ ਵਿੱਚ ਹੱਥ ਸੀਗਾ ਔਰ ਪੁਲਿਸ ਵਾਸਤੇ ਵੱਡੀ ਚੁਣੌਤੀ ਸੀ ਕਿਉਂਕਿ ਲੋਕਾਂ ਦੀ ਆਸਥਾ ਨਾਲ ਸਿੱਧਾ ਸਿੱਧਾ ਜੁੜਿਆ ਮਾਮਲਾ ਸੀਗਾ। ਔਰ ਪੁਲਿਸ ਨੇ ਜਿਹੜਾ ਕਿ ਇੱਥੇ ਦੋ ਬਦਮਾਸ਼ਾਂ ਨੂੰ ਜਿਹੜਾ ਕਿ ਉਹ ਇੱਥੇ ਘੇਰਿਆ, ਪਰ ਇਹਨਾਂ ਵੱਲੋਂ ਪੁਲਿਸ ਪਾਰਟੀ ਤੇ 5 ਫਾਇਰ ਕੀਤੇ ਗਏ। ਜਵਾਬੀ ਫਾਇਰਿੰਗ ਵਿੱਚ ਜਦੋਂ ਪੁਲਿਸ ਨੇ ਫਾਇਰ ਕੀਤੇ ਨੇ ਤਾਂ ਇਹਨਾਂ ਵਿੱਚੋਂ ਇੱਕ ਜਿਹੜਾ ਕਿ ਬਦਮਾਸ਼ ਹੈ ਉਹ ਇੱਥੇ ਢਹਿ ਢੇਰੀ ਹੋ ਗਿਆ, ਦੂਸਰਾ ਬਦਮਾਸ਼ ਜਿਹੜਾ ਵਿਸ਼ਾਲ ਦੱਸਿਆ ਜਾ ਰਿਹਾ ਉਹ ਇਸ ਮੌਕੇ ਤੋਂ ਫਰਾਰ ਹੋ ਚੁੱਕਿਆ। ਫਿਲਹਾਲ ਗੱਲ ਇਹੀ ਆਖੀ ਜਾ ਰਹੀ ਹੈ ਵੀ ਕੁਝ ਪੈਸੇ ਦੇ ਲਾਲਚ ਵਿੱਚ ਲਗਾਤਾਰ ਨੌਜਵਾਨ ਜਿਹੜੇ ਗੁੰਮਰਾਹ ਹੋ ਰਹੇ ਨੇ ਔਰ ਇਸ ਮਾਮਲੇ ਵਿੱਚ ਵੀ ਲਾਲਚ ਦਾ ਹੀ ਜਿਹੜਾ ਕਿ ਸਾਹਮਣੇ ਆ ਰਿਹਾ ਵੀ ਇਸ ਮਾਮਲੇ ਵਿੱਚ ਵੀ ਕੁਝ ਪੈਸੇ ਜਿਹੜੇ ਕਿ ਦਿੱਤੇ ਗਏ ਸੀਗੇ ਇਹਨਾਂ ਨੂੰ ਇਹ ਜਿਹੜਾ ਕੰਮ ਕਰਨ ਵਾਸਤੇ। ਤਾਂ ਫਿਲਹਾਲ ਪੁਲਿਸ ਦੀ ਵੱਡੀ ਕਾਮਯਾਬੀ, ਕਿਉਂਕਿ ਬਹੁਤ ਵੱਡੀ ਆਸਥਾ ਨਾਲ ਜੁੜਿਆ ਹੋਇਆ ਮਾਮਲਾ ਸੀ, ਧਾਰਮਿਕ ਸਥਾਨ ਤੇ ਮੰਦਿਰ ਤੇ ਜਿਹੜਾ ਹਮਲਾ ਕੀਤਾ ਗਿਆ ਸੀਗਾ ਔਰ ਲਗਾਤਾਰ ਪੁਲਿਸ ਜਿਹੜੀ ਕਿ ਇਸ ਨੂੰ ਫੋਲੋ ਕਰ ਰਹੀ ਸੀ। ਔਰ ਜਦੋਂ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਵੀ ਜਿਹੜੇ ਹਮਲਾਵਰ ਨੇ ਇੱਥੇ ਬਲਸ ਚੰਦਰ ਪਿੰਡ ਵਿੱਚ ਨੇ, ਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਘੇਰਾ ਪਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਬਦਮਾਸ਼ਾਂ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਜਵਾਬੀ ਫਾਇਰਿੰਗ ਵਿੱਚ ਇੱਕ ਬਦਮਾਸ਼ ਜਿਹੜਾ ਕਿ ਇੱਥੇ ਢਹਿ ਢੇਰੀ ਹੋ ਗਿਆ ਹੈ ਤੇ ਦੂਸਰਾ ਬਦਮਾਸ਼ ਮੌਕੇ ਤੋਂ ਫਰਾਰ ਹੈ, ਉਸ ਨੂੰ ਵੀ ਫੜਨ ਵਾਸਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera TV, Amritsar.